ਹਾਂਜੀ ਸਰ, ਕੀ ਮਾਮਲਾ ਹੈ ਜੀ?
ਅ, ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਦੇ ਤਹਿਤ ਸਾਡੇ ਫਰੀਦਕੋਟ ਪੁਲਿਸ ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਅ, ਹਾਸਲ ਹੋਈ। ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਿਯੰਕਾ ਜੈਨ ਜੀ ਰਹਿਨੁਮਾਈ ਹੇਠ ਜਿਹੜੀ ਸਾਡੀ ਅ, ਸਾਡੀ ਸੀਆਈਏ ਟੀਮ ਦੇ ਸਾਡੇ ਸਬ ਇੰਸਪੈਕਟਰ ਅ, ਚਰਨਜੀਤ ਸਿੰਘ ਅ, ਪੈਟਰੋਲਿੰਗ ਕਰ ਰਹੇ ਸੀ ਅ, ਸ਼ੱਕੀ ਪੁਰਸ਼ਾਂ ਦੀ ਤਲਾਸ਼ ਵਿੱਚ, ਤੇ ਉਹਨਾਂ ਨੂੰ ਇੱਕ ਅ, ਤਲਵੰਡੀ ਤੋਂ ਕਾਰ ਉਹਨੂੰ ਦਿਖਾਈ ਦਿੱਤੀ ਤੇ ਜਿਹੜਾ ਚੰਦਬਾਜਾ ਸਾਡੀ ਅ, ਪੁਲਿਸ ਚੌਂਕੀ ਉਹਦੇ ਕੋਲ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ, ਤੇ ਉਹਦੇ ਵਿੱਚ ਇੱਕਦਮ ਅ, ਗੱਡੀ ਰੋਕ ਕੇ ਅ, ਦੋ ਅ, ਲੜਕਿਆਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਪਾਰਟੀ ਨੇ, ਸੀਆਈਏ ਟੀਮ ਨੇ ਉਹਨਾਂ ਨੂੰ ਮੌਕੇ ਤੇ ਅ, ਦਬੋਚ ਲਿਆ। ਤੇ ਉਸ ਤੋਂ ਬਾਅਦ ਜਿਹੜੀ ਮੇਰੀ ਨਿਗਰਾਨੀ ਹੇਠ ਮੈਂ ਮੌਕੇ ਤੇ ਪਹੁੰਚਿਆ ਤੇ ਅਸੀਂ ਉਸ ਗੱਡੀ ਦੇ ਉਹਨਾਂ ਜਿਹੜੇ ਲੜਕੇ ਸੀ, ਜਿਹੜੇ ਲੜਕੇ ਫੜੇ ਗਏ ਸੀ, ਉਹਨਾਂ ਦੇ ਨਾਮ ਬਿੱਟੂ ਸਿੰਘ ਪੁੱਤਰ ਮਿੰਦਰ ਸਿੰਘ, ਜੋ ਦੋਨਾ ਭਦਰੋ ਜ਼ਿਲ੍ਹਾ ਫਿਰੋਜ਼ਪੁਰ ਦਾ ਨਿਵਾਸੀ ਹੈ, ਤੇ ਦੂਸਰਾ ਜਿਹੜਾ ਉਹਦਾ ਸਾਥੀ ਨਿਸ਼ਾਨ ਸਿੰਘ ਸੀ, ਉਹ ਵੀ ਮੇਘਾ ਪੰਜਗਰਾਈਂ ਜ਼ਿਲ੍ਹਾ ਫਿਰੋਜ਼ਪੁਰ। ਇਹ ਦੋਨੋਂ ਹੀ ਲੜਕੇ ਜਿਹੜੇ ਅ, ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਤੇ ਜਦੋਂ ਇਹਨਾਂ ਦੀ ਅ, ਤਲਾਸ਼ੀ ਕੀਤੀ ਗਈ ਤਾਂ ਅ, ਆਦੀ ਸਰਚ ਕੋਲ ਇਹਨਾਂ ਨੂੰ ਸਾਨੂੰ ਮੋਬਾਈਲ ਮਿਲੇ, ਤੇ ਗੱਡੀ ਦੀ ਜਦੋਂ ਡੈਸ਼ਬੋਰਡ ਤਲਾਸ਼ੀ ਕੀਤੀ ਗਈ ਅ, ਮੇਰੀ ਹਾਜ਼ਰੀ ਵਿੱਚ, ਤੇ ਉਹਦੇ ਚੋਂ ਇੱਕ ਕਿਲੋ ਤੇਈ ਗ੍ਰਾਮ ਹੈਰੋਇਨ ਬਰਾਮਦ ਕੀਤੀ, ਤੇ ਉਹਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਨਸ਼ਾ ਵੇਚ ਕੇ, ਜਿਹੜੇ ਅ, ਨੇ ਪੁੱਛਗਿੱਛ ਆਏ ਵੀ ਅੰਮ੍ਰਿਤਸਰ ਅਸੀਂ ਨਸ਼ਾ ਦੇ ਕੇ ਆਏ, ਇਹ ਪੰਜਾਹ ਹਜ਼ਾਰ ਰੁਪਈਆ ਉਸ ਦੀ ਉਸ ਨਸ਼ੇ ਦੀ ਕਮਾਈ ਡਰੱਗ ਮਨੀ ਮਿਲੀ। ਤੇ ਇਹਨਾਂ ਦੀ ਜਿਹੜੀ ਮੌਕੇ ਜਿਹੜੀ ਕਾਰ ਫੜੀ ਗਈ, ਇੱਕ ਕਰੇਟਾ ਅ, ਕਰੇਟਾ ਗੱਡੀ ਨੰਬਰੀ ਸੀ ਐਚ ਜ਼ੀਰੋ ਇੱਕ ਪਚਵੰਜਾ ਸੌ ਜਿਹੜੀ ਅ, ਬਰਾਮਦ ਕੀਤੀ ਗਈ ਹੈ। ਤੇ ਇਹ ਜਿਹੜੇ ਜਿਹੜੀ ਇਹਦੀ ਰਿਕਵਰੀ, ਇਹ ਬਹੁਤ ਹੀ ਵੱਡੀ ਰਿਕਵਰੀ ਹੈ ਅ, ਜਿਹੜੀ ਹੋਈ ਹੈ ਇੱਕ ਕਿਲੋ ਤੇਈ ਗ੍ਰਾਮ ਦੀ। ਤੇ ਇਹਦੇ ਵਿੱਚ ਹੁਣ ਅਸੀਂ ਇਹਨਾਂ ਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ, ਤੇ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕਰਕੇ ਜਿਹੜੇ ਇਹਨਾਂ ਦੇ ਪਿੱਛੇ ਜਿਹੜੇ ਅ, ਕਿਉਂਕਿ ਇਹ ਫਿਰੋਜ਼ਪੁਰ ਬਾਰਡਰ ਏਰੀਆ ਦੇ ਰਹਿਣ ਵਾਲੇ ਨੇ, ਸਪਲਾਈ ਦਾ ਇੱਕ ਰੂਟ ਹੈ ਬਾਰਡਰ ਏਰੀਆ ਜਿਹੜਾ ਹੈ, ਤੇ ਇਹਨਾਂ ਦੇ ਪਿੱਛੇ ਕੀ ਹੈ ਉਸ ਨੂੰ ਨੋਮੀਨੇਟ ਕਰਾਂਗੇ ਜਿਹੜਾ ਕੋਈ ਵ- ਇਸ- ਕਿਉਂਕਿ ਅਸੀਂ ਤਾਂ ਇਹਨੂੰ ਹੀ ਬਿਗ ਫਿਸ਼ ਕਹਾਂਗੇ, ਜਿਹਨੂੰ ਆਪਾਂ ਕਹਿੰਦੇ ਹਾਂ ਵੱਡੇ ਸਮਗਲਰ, ਕਿਉਂਕਿ ਜਿਹੜੀ ਐਡੀ ਵੱਡੀ ਰਿਕਵਰੀ, ਇਹ ਬਹੁਤ ਵੱਡੀ ਰਿਕਵਰੀ ਸਾਡੀ ਫਰੀਦਕੋਟ ਪੁਲਿਸ ਦੀ। ਤੇ ਜੇ ਹੋਰ ਵੀ ਜੇ ਕੋਈ ਇਹਦੇ ਪਿੱਛੇ ਕੋਈ ਇਹਨਾਂ ਦਾ ਕੋਈ ਮੇਨ ਹੋਏਗਾ ਸਮਗਲਰ, ਉਹਨੂੰ ਵੀ ਅਸੀਂ ਨੋਮੀਨੇਟ ਕਰਕੇ ਛੇਤੀ ਗ੍ਰਿਫਤਾਰ ਕਰਾਂਗੇ, ਤੇ ਅੱਗੇ ਜਿਹੜੀ ਜਿੱਥੇ ਸਪਲਾਈ ਕਰਨ ਜਾ ਰਹੇ ਸੀ ਤੇ ਉਹਨਾਂ ਨੂੰ ਵੀ ਅਸੀਂ ਅਹ, ਜਿਹੜੇ ਇਹਨਾਂ ਦੇ ਅੱਗੇ ਅਹ, ਜਿੱਥੇ ਸਪਲਾਈ ਨਾ ਕੀਤੀ ਉਹਨਾਂ ਨੂੰ ਵੀ ਅਸੀਂ ਛੇਤੀ ਅਹ, ਗ੍ਰਿਫਤਾਰ ਕਰਾਂਗੇ।
ਉਹਦੇ ਬੈਕਗ੍ਰਾਉਂਡ ਕੀ ਹੈ?
ਇਹਨਾਂ ਦੀ ਜਿਹੜੀ ਜਿਹੜਾ ਬਿੱਟੂ ਹੈ, ਉਹਦੇ ਤੇ ਵੀ ਪਹਿਲਾਂ ਇੱਕ ਐਨਡੀ ਦਾ ਮੁਕੱਦਮਾ ਦਰਜ ਹੈ ਵੀਹ ਸੌ ਬਾਈ ਵਿੱਚ, ਤੇ ਇੱਕ ਜਿਹੜਾ ਨਿਸ਼ਾਨ ਸਿੰਘ ਹੈ, ਉਸ ਤੇ ਵੀ ਇੱਕ ਉੱਨੀ ਨੰਬਰ ਮੁਕੱਦਮਾ ਗੁਰੂ ਸਾਹਿਬ ਦਰਜ ਨੇ। ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਤੇ ਕ੍ਰਿਮੀਨਲ ਹੈ, ਤੇ ਇਸ ਤੋਂ ਪਹਿਲਾਂ ਵੀ ਜਿਹੜੇ ਨਸ਼ੇ ਨਾਲ ਇਹਨਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ, ਤੇ ਸਾਨੂੰ ਉਮੀਦ ਹੈ ਸਾਨੂੰ ਇਹਨਾਂ ਦੇ ਅੱਗੇ ਹੋਰ ਵੀ ਕੋਈ ਚੰਗੀ ਰਿਕਵਰੀ ਹੋ ਸਕਦੀ।
ਹੋਰ ਸਰ, ਕੀ ਉਹਨੇ ਬਰਾਮਦ ਕੀਤਾ ਜਦੋਂ ਗੱਡੀ ਵਗੈਰਾ ਬਰਾਮਦ?
ਨਹੀਂ, ਇਹਨਾਂ ਤੋਂ ਇੱਕ ਕਰੇਟਾ ਗੱਡੀ ਤੇ ਜਿਹੜਾ ਪੰਜਾਹ ਹਜ਼ਾਰ ਰੁਪਈਆ ਜਿਹੜੀ ਡਰੱਗ ਮਨੀ ਜਿਹੜੀ ਇਹਨਾਂ ਨੇ ਹੈਰੋਇਨ ਵੇਚ ਕੇ ਅ, ਕਮਾਈ ਕੀਤੀ ਸੀ।
ਇਹਦੀ ਇੰਟਰਨੈਸ਼ਨਲ ਮਾਰਕੀਟ ਕੀ ਰੇਟ ਹੈ?
ਇੰਟਰਨੈਸ਼ਨਲ ਮਾਰਕੀਟ ਅਲੱਗ-ਅਲੱਗ ਨੇ। ਜਿਹੜੇ ਇੰਟਰਨੈਸ਼ਨਲ ਮਾਰਕੀਟ 'ਚ ਅਸੀਂ ਇਹਨੂੰ ਪੰਜ ਕਰੋੜ 'ਚ ਕਹਿ ਦਿੰਦੇ ਆ, ਪਰ ਸਾਡੇ ਜਿਹੜੇ ਇੰਡੀਆ 'ਚ ਆਪੋ ਆਪਣੇ ਹਿਸਾਬ ਨਾਲ ਇਹ ਜਿਹੜੇ ਸਮਗਲਰ ਨੇ ਜਿਹੜੇ ਅ, ਆਪਦਾ ਰੇਟ ਫਿਕਸ ਕਰਕੇ ਇਹਨੂੰ ਅੱਗੇ ਸਪਲਾਈ ਕਰਦੇ ਨੇ।